ਗੁਰਦੁਆਰਾ ਸਾਹਿਬ ਹੈ, ਇਹ ਬੈਠੇ ਨੇ ਸਾਡੇ ਗੁਰਦੁਆਰੇ ਦੇ ਭਾਈ ਜੀ। ਇਹ ਬਹੁਤ ਦਿਨ ਤੋਂ ਮੈਨੂੰ ਕਹਿ ਰਹੇ ਸੀ ਸਾਰੇ ਵੀ ਜੇ ਗੁਰਦੁਆਰੇ ਦੇ ਪਹਿਲਾਂ ਬੈਂਚ ਹੀ ਟੁੱਟ ਗਿਆ, ਬੈਂਚਾਂ ਦੀ ਬੜੀ ਲੋੜ ਹੈ। ਹੁਣ ਅਸੀਂ ਇਹਦਾ ਹਾਲ ਵੀ ਬਣਾਇਆ, ਇੱਥੇ ਬੈਂਚ ਰੱਖਣ ਦੀ ਪਾਰਟੀ ਹੈ। ਅੱਜ ਦੇਖੋ ਪੁਲਿਸ ਪ੍ਰਸ਼ਾਸਨ ਨੂੰ ਖੜਾ ਕਰਕੇ ਆ ਸਾਡੇ ਭਰਾ ਮੁਲਾਜ਼ਮ ਆ ਖੜੇ ਨੇ, ਇੱਕ ਉਹ ਖੜੇ ਨੇ, ਇੱਕ ਉਹ ਬੈਠੇ ਨੇ, ਪੁਲਿਸ ਮੁਲਾਜ਼ਮ ਬੁਲਾ ਕੇ ਬੈਂਚ ਫਿੱਟ ਕਰਾਏ ਗਏ। ਇਹ ਹਾਲਾਤ ਨੇ। ਅਜੇ ਡੇਢ ਸਾਲ ਪਿਆ ਹੈ, ਅਜੇ ਪੂਰਾ ਨਹੀਂ ਹੋਇਆ। ਡੇਢ ਸਾਲ ਪਹਿਲਾਂ ਹੀ ਇੰਨੀ ਹਾਲਾਤ ਹੋ ਗਈ, ਇੰਨਾ ਇਹਨਾਂ ਨੂੰ ਹੋ ਗਿਆ ਵੀ ਅਸੀਂ ਅਸੀਂ ਸਾਡੇ ਤਾਂ ਕੰਮ ਨਹੀਂ, ਗੱਲਾਂ ਬਾਤਾਂ ਨਾਲ ਹੀ ਚੱਲਦਾ ਸਾਰਾ ਕੁਝ, ਕੋਈ ਕੰਮ ਨਹੀਂ ਹੋ ਰਿਹਾ ਸ਼ਹਿਰ 'ਚ। ਤਿੰਨ ਸਾਲ ਹੋ ਗਏ ਮੇਰੇ ਵਾਰਡ 'ਚ।
ਨਕਾਰਿਆ ਹੋਇਆ ਐਮਸੀ, ਲੋਕਾਂ ਦਾ ਪੈਸਾ, ਲੋਕਾਂ ਨੇ ਐਮਪੀ ਚੁਣਿਆ, ਲੋਕਾਂ ਦੇ ਟੈਕਸ ਦਾ ਪੈਸਾ। ਨਕਾਰੇ ਹੋਏ ਐਮਸੀ ਨੇ ਤਿੰਨ ਬੈਂਚ ਤਾਂ ਆਪਣੇ ਘਰ ਰਖਾ ਲਏ, ਕਿਉਂਕਿ ਰੱਖਣੇ ਲੋਕਾਂ ਦੇ ਘਰ ਚਾਹੀਦੇ ਨੇ, ਉਹ ਆਪਣੇ ਘਰ ਰਖਾਏ, ਉੱਥੇ ਤਿੰਨ ਬੈਂਚ ਤੋੜੇ, ਉੱਥੇ ਦਿਖਾਉਂਦੇ ਆ।
ਦੇਖੋ ਗੁੱਗਾ ਮਾੜੀ ਕੋਲ, ਗੁੱਗਾ ਮਾੜੀ ਕੋਲ ਬੈਂਚ ਰੱਖਿਆ, ਗੁੱਗਾ ਗੁੱਗਾ ਮਾੜੀ ਦੇਖੋ।
ਅਸੀਂ ਹੁਣ ਵੀ ਕਹਿੰਦੇ ਆ ਵੀ ਜਿਹੜੇ ਤਿੰਨ ਬੈਂਚ ਮੰਦਰ ਕੋਲ ਵੀ ਰੱਖੇ ਜਾਣਗੇ।
ਵੀਰੇ, ਸਾਨੂੰ ਤਾਂ ਵਾਪਸੀ ਆ ਗਏ, ਅਸੀਂ ਤਾਂ ਵਾਪਸ ਚੱਲੇ ਆ।
ਹਾਂ, ਅਸੀਂ ਅਸੀਂ ਦੇਖੋ ਇਹਨੂੰ ਇਹਨੂੰ ਇਸ ਬੰਦੇ ਨੂੰ ਘਟੀਆ ਵੀਰ ਤੇ ਜਾਂਚ ਕਰਾਉਣ।
ਤੁਸੀਂ ਆ ਦੇਖੋ, ਇੱਥੇ ਘਟੀਆ ਮਟੀਰੀਅਲ ਵਰਤਿਆ ਜਾ ਰਿਹਾ। ਮੈਂ ਤੁਹਾਨੂੰ ਬੈਂਚ ਦਿਖਾਣਾ, ਪਰ ਇਹ ਲੋਕਾਂ ਦਾ ਪੈਸਾ ਵੇਸਟ ਕਰਾ ਰਹੇ ਨੇ, ਇਹ ਵੇਸਟ।
ਪਰ ਤੁਸੀਂ ਇਹ ਦੇਖੋ, ਇੱਕ ਸਰਾਂ 'ਚ ਬੈਂਚ ਰੱਖਿਆ ਗਿਆ, ਇੱਕ ਗੁੱਗਾ ਮਾੜੀ 'ਚ ਰੱਖਿਆ ਗਿਆ, ਇੱਕ ਗਲੀ ਨੰਬਰ ਦਸ ਦੇ ਮੂਹਰੇ ਰੱਖਿਆ ਗਿਆ।
ਆਹ ਦੇਖੋ, ਆਹ ਘਟੀਆ ਮਟੀਰੀਅਲ ਮੈਂ ਦਿਖਾਣਾ, ਇਹ ਆ ਲਓ, ਆਹ ਤਰੇੜਾਂ ਆ ਰਹੀਆਂ ਨੇ, ਆ ਦੇਖੋ ਬੈਂਚ। ਤੁਹਾਨੂੰ ਹੋਰ ਵੀ ਬੈਂਚ ਦਿਖਾਉਣਾ।
ਇਹ ਇਹ ਹਾਲਾਤ ਨੇ ਇਹਨਾਂ ਦੀ। ਬਲਖਾਤ ਹੈ, ਪੁਲਿਸ ਬੁਲਾਈ ਹੋਈ ਆ, ਖੜੇ ਨੇ ਪੁਲਿਸ ਮੁਲਾਜ਼ਮ।
ਕਿੱਥੇ ਨੇ?
ਹਾਂ,
ਪਬਲਿਕ ਦਾ ਪੈਸਾ ਇਹ ਰਕਵਾ ਰਹੇ ਨੇ ਵੀ ਇੱਥੇ ਬੈਂਚ ਨਹੀਂ ਰੱਖਣੇ, ਟਰਾਲੀ ਵਾਪਸ ਲੈ ਕੇ ਜਾਓ, ਆਹ ਕਰੋ। ਤੁਸੀਂ ਆ ਦੇਖੋ ਘਟੀਆ ਮਟੀਰੀਅਲ।
ਆਹ ਟਰਾਲੀ ਵਾਲੇ ਖੜੇ ਆ ਵੀਰੇ।
ਇਹ
ਐਂ ਦੱਸ, ਇੱਕ ਮਿੰਟ ਇੱਧਰ ਦੇਖ।
ਇਹ ਤੁਹਾਨੂੰ ਸਪਲਾਈ
ਤੈਨੂੰ ਤੈਨੂੰ ਅਸੀਂ ਕਸਣ ਲਈ ਕਿਹਾ ਸੀ, ਟਰਾਲੀ ਵਾਪਸ ਲੈ ਕੇ ਜਾਣ ਨੂੰ ਕਿਹਾ ਸੀ?
ਬੰਦੇ ਕਹਿ ਰਹੇ ਆ ਵੀ ਦਸ ਬੈਂਚ ਉੱਥੇ ਪਹਿਲਾਂ ਪਏ ਆ ਤੇ ਕਾਂਗਰਸੀ ਆਗੂ ਉੱਥੇ ਹੋਰ ਰਖਾ ਰਹੇ ਨੇ ਬੈਂਚ।
ਇਹ ਇਹ ਹਾਲਾਤ ਨੇ ਵੀ ਸਿਰਫ ਪੰਜ ਬੈਂਚ ਹੋਰ ਰਖਾਉਣੇ ਆ।
ਇਹ ਪਬਲਿਕ ਦਾ ਪੈਸਾ, ਪਬਲਿਕ ਦਾ, ਲੋਕਾਂ ਦੇ ਟੈਕਸ ਦਾ ਪੈਸਾ ਇਹ।
ਇਲਾਕੇ ਦੀ ਇਲਾਕੇ ਦੀ ਵਿਕਾਸ ਨਾ ਹੋਵੇ, ਇਹ ਹਾਲਾਤ ਹੈ। ਤੁਸੀਂ ਦੇਖ ਲਓ, ਇਹ ਹਾਲਾਤ ਬਣ ਚੁੱਕੇ ਆ। ਐਮਪੀ ਗ੍ਰਾਂਟ ਦੇ ਇੱਕ ਹੋਰ ਰਿਹਾ ਵੀ
ਲਾਈਵ ਵੀ ਦਿਖਾਉਂਦੇ ਆ ਸਾਰੇ
ਆਪ
ਤੁਸੀਂ ਛਡਾਓ ਤੁਹਾਡੇ ਦੋ ਦੋਨੇ ਮਿੱਤਰ ਨੇ
ਬੈਂਚ ਜਿਹੜੇ ਨੇ ਘਰ ਦੇ ਬਾਹਰ
ਆਪ ਦਾ
ਤੁਹਾਡੇ,
ਰੱਖੇ ਨੇ।
ਆਪ ਦਾ ਕੀ ਕਰਨੇ ਸੀ, ਠੀਕ ਹੈ।
ਦੋਨੇ ਤੁਹਾਡੇ ਮਿੱਤਰ ਨੇ।
ਔਰ ਇਹ ਕੀ ਕਰਦੇ ਸਰਾਂ ਚ ਐਮਪੀ ਤੋਂ ਲਿਆ ਕੇ ਫੰਡ, ਠੀਕ ਹੈ, ਤੇ ਜਿਹੜੇ ਬੰਦੇ ਉਰੇ ਹੈ ਵੀ ਨਹੀਂ, ਉਰੇ ਦੇ ਰਹਿਣਾ ਸਿਰਫ ਲੀਡਰ ਇਹ ਨਾ।
ਟੈਕਸ ਦਾ ਪੈਸਾ, ਪਰ ਇਹ ਕਹਿੰਦੇ ਵੀ ਸਾਡੇ ਘਰ ਦੇ ਬਾਹਰ ਬੈਂਚ ਰੱਖੋ। ਉਹਨਾਂ ਨੂੰ ਕਹਿੰਦੇ ਸਾਰੇ ਬੈਂਚ ਸਾਡੇ ਉੱਤੇ ਤਾਰ ਦੋ।
ਐਮਐਲਏ ਸਾਹਿਬ, ਇਹ ਰਾਜਨੀਤੀ ਨਾਲ ਤੁਹਾਨੂੰ ਵੋਟਾਂ ਨਹੀਂ ਪੈਣੀਆਂ ਅੱਗੇ ਨੂੰ। ਇਹ ਜਿਹੜਾ ਨਾ- ਇਹ ਐਮਐਲਏ ਸਾਹਿਬ ਕਰ ਰਿਹਾ, ਠੀਕ ਹੈ, ਪਰ ਐਮਐਲਏ ਜੋ ਕਰਾ ਰਿਹਾ, ਮੈਂ ਸਮਝਦਾ ਐਮਐਲਏ ਨੂੰ ਸ਼ਰਮ ਆਣੀ ਚਾਹੀਦੀ ਹੈ।
ਉਹ ਜੀ ਸਾਡੇ ਐਮਐਲਏ ਸਾਹਿਬ ਬਹੁਤ ਵਧੀਆ ਨੇ, ਉਹਨਾਂ ਨੇ ਕਿਹਾ ਵੀ ਜਿੱਥੇ ਪਬਲਿਕ, ਐਮਐਲਏ ਸਾਹਿਬ ਨੇ ਕਿਹਾ ਪਬਲਿਕ ਜਿੱਥੇ ਕਹਿੰਦੀ ਹੈ ਬੈਂਚ ਉੱਥੇ ਰੱਖੋ, ਨਾ ਕਿ ਨਾ ਕਾਂਗਰਸੀ।
ਜਿੱਥੇ ਡਰੇਨ ਦਾ ਦੇਖੋ ਕਿੰਨਾ ਬੁਰਾ ਹਾਲ ਹੈ। ਇਹ
ਇਹ ਕਹਿੰਦਾ ਮੇਰੇ ਘਰ ਦੇ ਬਾਹਰ ਚਾਰ ਤਾਰੋ।
ਹਾਂ,
ਤੁਸੀਂ ਤੁਹਾਡੇ ਲੋਕਾਂ ਦਾ ਪੈਸਾ, ਟੈਕਸ ਤੁਹਾਡਾ ਕੱਟਿਆ ਹੋਇਆ, ਤੁਹਾਡਾ ਹੀ ਪੈਸਾ, ਤੁਹਾਡਾ ਦਿਲ ਕਰਦਾ ਰਖਾਓ, ਜਿੱਥੇ ਰਖਾਣਾ ਰਖਾਓ।
ਐ ਕਰੋ,
ਮੈਂ ਕਹਿੰਦਾ ਰਖਾਓ,
ਜਿੱਥੇ ਉੱਥੇ ਪਏ ਸੀ ਉੱਥੇ ਦੋ ਬੈਂਚ ਮੈਂ ਕਿਹਾ ਰੱਖੋ, ਇਹ ਲੈ ਕੇ ਕਹਿੰਦੇ ਉਰੇ ਨਹੀਂ ਰੱਖਣੇ
ਅਸੀਂ ਇਹ ਚੀਜ਼ ਨਹੀਂ ਰੋਕਦੇ ਬੋਲਣ ਤੋਂ। ਅਸੀਂ ਕਹਿੰਦੇ ਆ ਤੁਹਾਡਾ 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 ਦਿਲ ਜਿੱਥੇ ਕਰਦਾ ਉੱਥੇ ਰਖਾਓ।
ਸਾਰੇ। ਹੁਣ ਗੁੱਗਾ ਮਾੜੀ ਕੋਲ ਰੱਖਿਆ ਬੈਂਚ। ਹਾਂ
ਇਹ ਕਹਿੰਦਾ ਮੇਰੇ ਘਰ ਦੇ ਬਾਹਰ ਸਾਰੇ ਤਾਰ ਦਿਓ, ਅਸੀਂ ਕਹਿੰਦੇ ਨਹੀਂ, ਪਬਲਿਕ ਜਿੱਥੇ ਕਹੂਗੀ ਉੱਥੇ ਉਤਰਨਗੇ।
ਜਿੱਥੇ
ਹਾਂ
ਪਹਿਲਾਂ ਲੱਗੇ ਹੋਏ ਉੱਥੇ ਲਵਾ
ਹਾਂ ਆਂਟੀ, ਦੋ ਉੱਥੇ ਰਖਾਣੇ ਸੀ, ਦੋ ਕਾਲੀ, ਇੱਕ ਕਾਲੀ ਮਾਤਾ ਦੇ ਮੰਦਿਰ,
ਦੇਖੋ ਜਿੱਥੇ
ਚੱਕਣ ਲੱਗੇ ਸਾਡੇ ਬੈਂਚ,
ਦੋ। ਹਾਂ,
ਤੁਹਾਡੇ
ਅਸੀਂ ਲੋਕੀ ਕਹਿੰਦੇ ਗੁਰਦੁਆਰੇ ਕੋਲ ਰੱਖਣੇ ਆ।
ਫੇਰ ਆ ਦੋ ਗੁਰਦੁਆਰੇ ਕੋਲ ਰਖਾਏ।
ਰੱਖਦੇ ਗੁਰਦੁਆਰੇ ਕੋਲ ਆ ਰੱਖਤੇ, ਦੋ ਅਸੀਂ ਮੰਦਰ ਕੋਲ ਵੀ ਰਖਾਣੇ, ਉੱਥੇ ਵੀ ਰਖਾ ਦਾਂਗੇ।
ਸਵੇਰੇ ਮਾਨ ਸਾਹਿਬ ਨੂੰ ਫੋਨ ਕਰਕੇ ਐਮਪੀ ਐਮਪੀ ਸਾਹਿਬ ਕੋਲ ਰਖਾ, ਐਮਪੀ ਤੋਂ ਤੁਹਾਡੇ ਘਰ ਜਾ ਕੇ ਆਇਆ ਸਵੇਰੇ।
ਤੁਹਾਡਾ ਤੁਹਾਡਾ ਪੈਸਾ ਜਿੱਥੇ ਤੁਸੀਂ ਕਹੋਗੇ ਰੱਖ ਦਾਂਗੇ।
ਹਾਂ, ਇਹਨਾਂ ਦੇ ਘਰ ਜਾ ਕੇ ਆਇਆ, ਇਹ ਕਹਿੰਦੇ ਉੱਥੇ ਜਾ ਕੇ ਆਇਆ। ਇਹ ਕਹਿੰਦੇ ਸਾਨੂੰ ਕਿਉਂ ਨਹੀਂ ਦੱਸਿਆ?
ਇਹ ਤਾਂ ਕਹਿੰਦਾ ਸਾਰੇ ਬੈਂਚ ਮੇਰੇ ਘਰ ਦੇ ਕੋਲ ਤਾਰ ਦੋ।
ਅੱਛਾ, ਇਹ ਬਿਲਕੁਲ ਝੂਠ ਹੈ।
ਲੋਕਾਂ ਦਾ ਪੈਸਾ ਹੈ, ਲੋਕਾਂ ਦੀ ਸਹਿਮਤੀ ਨਾਲ ਰੱਖੇ ਜਾਣਗੇ ਬੈਂਚ। ਇਹ ਕਹਿੰਦਾ ਸਾਰੇ ਮੇਰੇ ਘਰ ਦੇ ਕੋਲ ਤਾਰ ਦੋ।
ਇਹ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ, ਐਮਐਲਏ ਸਾਹਿਬ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਐਮਪੀ ਦੇ ਫੰਡਾਂ 'ਚ ਆਪਣੇ ਬੰਦੇ ਭੇਜ ਕੇ ਆਪਣੀਆਂ ਰੋਟੀਆਂ ਨਾ ਸੇਕੋ, ਤੁਸੀਂ ਕੰਮ ਕਰਾਓ ਪੰਜਾਬ ਦਾ।
ਸਾਡੇ ਐਮਐਲਏ ਸਾਹਿਬ ਰੋਟੀਆਂ ਨਹੀਂ ਸੇਕ ਰਹੇ, ਬੜੇ ਸਮਝਦਾਰ ਨੇ ਵੀ ਲੋਕਾਂ ਦੇ ਪੈਸੇ ਨੇ, ਲੋਕਾਂ ਦੇ ਪੈਸੇ ਨੇ, ਵੀ ਇਹ ਆਪਣੇ ਘਰਾਂ 'ਚ ਨਾ ਜਿਵੇਂ ਪਹਿਲਾਂ ਰੱਖ ਲੈਣਾ ਬਾੜ ਬਾੜ ਕੇ, ਉਹ ਹੁਣ ਨਾ ਰੱਖਣ।
ਇਹ ਰੋਟੀਆਂ ਐਮਪੀ ਦੇ ਪੈਸੇ ਆਪਣੇ ਨਹੀਂ, ਐਮਐਲਏ ਸਾਹਿਬ ਨੇ ਕਿਉਂ ਨਹੀਂ ਰਖਾਏ? ਨਹੀਂ, ਐਮ ਐਮਐਲਏ ਸਾਹਿਬ ਨੇ ਕਿਉਂ ਨਹੀਂ ਰਖਾਏ?
ਹਾਂ, ਇਹ ਸਾਡੇ ਸੀਐਮ ਨੇ ਜਾ ਕੇ ਕਿਹਾ ਵੀ ਚੈੱਕ ਕਰੋ, ਇਹ ਬੈਂਚ ਆਪਣੇ ਘਰਾਂ 'ਚ ਨਾ ਬਾੜ ਲੈਣ ਦਸ ਦਸ।
ਉਹਨਾਂ ਨੇ ਗ੍ਰਾਂਟ ਕਿਉਂ ਨਹੀਂ
ਸੀਐਮ ਸਾਹਿਬ ਨੇ ਕਿਹਾ ਚੈੱਕ।
ਬੈਂਚ ਰਖਵਾ ਰਿਹਾ ਸੀ? ਠੀਕ ਹੈ, ਇਹ ਆ ਕੇ ਕਹਿੰਦੇ ਵੀ ਜਿੱਥੇ ਇੱਕ ਹੋਰ ਜਿੱਥੇ ਬੈਂਚ ਵੀ ਉਰੇ ਸਾਨੂੰ ਕਿਉਂ ਨਹੀਂ ਦੱਸਿਆ ਗਿਆ ਵੀ ਜਿਹੜੇ ਉਰੇ ਦੇ ਬਣੇ ਹੋਏ ਵੀ ਸਾਡੇ ਤੋਂ ਬਿਨ ਪੁੱਛੇ ਬੈਂਚ ਕਿਉਂ ਰੱਖੇ ਜਾ ਰਹੇ? ਠੀਕ ਹੈ, ਠੀਕ ਹੈ। ਦੂਸਰੇ ਦੂਸਰੇ ਤੁਸੀਂ ਤੁਸੀਂ ਇਹ ਦੇਖੋ ਵੀ ਪਹਿਲਾ ਬੈਂਚ ਸਰਾਂ ਚ ਬੇਦੀ ਮਹੱਲੇ ਚ ਰੱਖਿਆ ਗਿਆ, ਦੂਜਾ ਬੈਂਚ ਗੁੱਗਾ ਮਾੜੀ ਰੱਖਿਆ ਗਿਆ, ਤੀਜਾ ਬੈਂਚ ਦਸ ਨੰਬਰ ਗਲੀ ਮੂਹਰੇ ਰੱਖਿਆ ਗਿਆ, ਦੋ ਬੈਂਚ ਗੁਰਦੁਆਰਾ ਸਾਹਿਬ ਕੋਲ ਰੱਖੇ ਗਏ ਆ। ਠੀਕ ਹੈ, ਲੇਕਿਨ ਜੇ ਹਾਲਾਤ ਹੈ ਵੀ ਇੰਨਾ ਇਹਨਾਂ ਦਾ ਬੁਰਾ ਹਾਲ ਹੈ ਵੀ ਇਹਨਾਂ ਨੇ ਆਪ ਆਪਣੇ ਫੰਡ ਲਿਆਓ ਨਾ, ਪੰਜਾਬ ਸਰਕਾਰ ਦੇ ਫੰਡ ਲਾਓ, ਸਾਨੂੰ ਖੁਸ਼ੀ ਹੈ। ਤੁਸੀਂ ਪੰਜਾਬ ਸਰਕਾਰ ਦੇ ਫੰਡ ਚੋਂ ਕੋਈ ਇੱਟ ਲਾਓ, ਇੱਕ ਐਮਪੀ ਗ੍ਰਾਂਟ ਦੇ ਫੰਡ ਚੋਂ। ਹੁਣ ਆ ਕੇ ਕਹਿੰਦੇ, ਪਹਿਲਾਂ ਕਹਿੰਦੇ ਆਪਣੇ ਘਰ ਕੋਲ, ਹੁਣ ਕਹਿੰਦੇ ਮਟੀਰੀਅਲ ਨਹੀਂ ਸਹੀ। ਜੇ ਮਟੀਰੀਅਲ ਨਹੀਂ ਸਹੀ, ਤੁਸੀਂ ਉਹਦੀ ਕੰਪਲੇਂਟ ਕਰੋ, ਉਹਦੀ ਜਾਂਚ ਕਰਾਓ। ਠੀਕ ਹੈ, ਇਹ ਤਾਂ ਕਮੇਟੀ ਨੇ ਭੇਜਿਆ, ਕੋਈ ਮੇਰੇ ਘਰ ਦੇ ਤਾਂ ਬਣੇ ਨਹੀਂ। ਕਮੇਟੀ ਕੋਲ ਟੈਂਡਰ ਹੈ, ਐਮਪੀ ਸਾਹਿਬ ਨੇ ਗ੍ਰਾਂਟ ਦਿੱਤੀ, ਕਮੇਟੀ ਨੇ ਭੇਜੇ, ਲੇਕਿਨ ਇੰਨਾ ਇਹਨਾਂ ਨੇ ਆਪ ਕੁਛ ਨਹੀਂ ਕਰਨਾ।
ਹਾਂਜੀ ਜੀ, ਇੱਥੇ ਜਿਹੜਾ ਮਾਹੌਲ ਐਵੇਂ ਹੋਇਆ, ਪੁਲਿਸ ਕਿਉਂ ਬੁਲਾਣੀ ਪਈ, ਕੀ ਚੱਕਰ ਹੋਇਆ?
ਪੁਲਿਸ ਪਤਾ ਨਹੀਂ ਜੀ ਇਹ ਬੁਲਾਈ, ਇਹ ਪੁਲਿਸ ਦਾ ਧੱਕਾ ਵੀ ਹੈ। ਜਿੱਥੇ ਅਸੀਂ ਪੁਲਿਸ ਬੁਲਾ ਕੇ ਜਿੱਥੇ ਅਸੀਂ ਚਾਹਾਂਗੇ ਉੱਥੇ ਰਖਾਵਾਂਗੇ। ਐਮਪੀ ਫੰਡ ਹੈ ਵੀ ਲੋਕ ਕਹਿਣਗੇ ਵੀ ਅਸੀਂ ਰਖਾ ਰਹੇ। ਮੈਂ ਤਾਂ ਕਹਿੰਦਾ ਸ਼ਾਬਾਸ਼ ਤੁਸੀਂ ਰਖਾਓ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਤੁਸੀਂ ਆਪਣੇ ਪੰਜਾਬ ਸਰਕਾਰ ਦੇ ਫੰਡਾਂ 'ਚੋਂ ਰਖਾਓ ਨਾ।
ਠੀਕ ਹੈ, ਕਾਂਗਰਸ ਦਾ ਐਮਪੀ ਹੈ, ਡਾਕਟਰ ਅਮਰ ਸਿੰਘ ਜੀ ਨੇ ਭੇਜੇ ਆ, ਲੋਕਾਂ ਚੁਣੇ ਉਹਨਾਂ ਨੇ।
ਕੀ ਮੰਗ ਕਰਦੇ ਹੋ?
ਉਹ ਅਸੀਂ ਕਹਿ ਕੇ ਸਾਰਿਆਂ ਨੇ ਫੰਡ ਮੰਗਾਏ ਵੀ ਸਾਡੇ ਵਾਰਡਾਂ 'ਚ ਬੈਂਚਾਂ ਦੀ ਲੋੜ ਆ।
ਤੁਸੀਂ ਮੰਗ ਕੀ ਕਰਦੇ ਹੋ?
ਮੰਗ ਮੈਂ ਕਰਦਾ ਜਿਹੜਾ ਆ ਕੁਛ ਕਰ ਰਿਹਾ, ਮੈਂ ਤਾਂ ਪੰਜਾਬ ਸਰਕਾਰ ਨੂੰ ਔਰ ਖਾਸ ਕਰਕੇ ਇੱਥੇ ਦੇ ਐਮਐਲਏ ਨੂੰ ਬੇਨਤੀ ਕਰਦਾ ਵੀ ਤੁਸੀਂ ਆਪਣੇ ਫੰਡਾਂ ਨਾਲ ਵਿਕਾਸ ਕਰਾਓ। ਤੁਸੀਂ ਜਿੱਥੇ ਤੁਸੀਂ ਫੰਡ ਲਾਉਂਦੇ ਹੋ ਉੱਥੇ ਜਾ ਕੇ ਡਰੇਨ ਦਾ ਤੁਸੀਂ ਦੇਖੋ, ਡਰੇਨ ਦਾ ਤੁਸੀਂ ਦੇਖੋ, ਡਰੇਨ ਦਾ ਕੀ ਹਾਲ ਹੈ। ਠੀਕ ਹੈ, ਅੱਜ ਹੜ੍ਹ ਦੇ ਮਾਹੌਲ ਆ, ਉੱਥੋਂ ਉੱਥੋਂ ਪਾਣੀ ਆ ਆ ਚੁੱਕਿਆ, ਠੀਕ ਹੈ। ਉਹਦੇ ਉਹਦੇ ਲਈ ਉਹਦੇ ਲਈ ਕੋਈ ਪੰਜਾਬ ਸਰਕਾਰ ਦੀ ਉਹ ਨਹੀਂ ਹੈ ਵੀ ਉਹ ਕਢਾਇਆ ਜਾਵੇ, ਪਰ ਲੇਕਿਨ ਜਿਹੜੇ ਐਮਪੀ ਸਾਹਿਬ ਨੇ ਗ੍ਰਾਂਟ ਦਿੱਤੀ ਹੈ ਔਰ ਉਹਦੇ 'ਚ ਵੀ ਇਹ ਮੂਹਰੇ ਹੋ ਕੇ ਖੜਦੇ ਆ। ਹੁਣ ਇਹ ਦੇਖ ਲਓ, ਜਿਹੜੇ ਪਿਛਲੇ ਕੰਮ ਨਾਗਰਾ ਸਾਹਿਬ ਦੇ ਟੈਂਡਰ ਹੋਏ ਹੋਏ ਨੇ, ਉਹ ਉਹ ਅਜੇ ਤੱਕ ਪੂਰੇ ਨਹੀਂ ਹੋਏ। ਨਵੇਂ ਟੈਂਡਰ ਆਪਣੇ ਕੋਲੋਂ ਕੁਝ ਕਰਕੇ ਦਿਖਾਓ ਨਾ ਯਾਰ।
ਇਹ ਹੈ ਜੀ, ਅੱਜ ਬੈਂਚ ਰੱਖਣ ਆਏ ਸੀਗੇ। ਬੈਂਚ ਰੱਖਣ ਸਮੇਂ ਦੌਰਾਨ ਸਾਡੇ ਵਰਕਰਾਂ ਦਾ ਫੋਨ ਆਇਆ ਵੀ ਜਿਹੜਾ ਮਟੀਰੀਅਲ ਸਾਨੂੰ ਸਹੀ ਨਹੀਂ ਲੱਗਦਾ, ਅਸੀਂ ਉਹ ਚੈੱਕ ਕਰਨ ਆਏ ਸੀ ਵੀ ਇਹ ਮਟੀਰੀਅਲ ਵਾਕਿਆ ਸਹੀ ਵੀ ਨਹੀਂ ਹੈ। ਇੱਥੇ ਦਾ ਜਿਹੜਾ ਕਾਂਗਰਸ ਕਾਂਗਰਸੀ ਆਗੂ ਜਿਹੜਾ ਲੋਕਾਂ ਨੇ ਨਕਾਰਿਆ ਹੋਇਆ, ਠੀਕ ਹੈ, ਉਹਨੇ ਆਪਣੇ ਘਰ ਦੇ ਕੋਲ ਬੈਂਚ ਤੋੜ ਕੇ, ਤੁਸੀਂ ਇਹ ਪੱਤਰਕਾਰ ਆਇਓ, ਤੁਸੀਂ ਉੱਥੇ ਜਾ ਕੇ ਲਾਈਵ ਵੀਡੀਓ ਬਣਾਣੀ ਹੈ, ਆ ਵੀਡੀਓ ਹੈਗੀ ਵੀ ਇਹ ਦੇਖੋ।
ਲਾਈਵ ਚ ਆ ਰਿਹਾ ਜੀ, ਲਾਈਵ ਚ ਆ ਰਿਹਾ।
ਇਹਨਾਂ ਨੇ ਕੀ ਕੀਤਾ, ਆਪਣੇ ਘਰ ਦੇ ਕੋਲ ਬੈਂਚ ਤੋੜ ਕੇ ਬੈਂਚ ਉੱਥੇ ਕਹਿੰਦਾ ਸਾਰੇ ਬੈਂਚ ਮੇਰੇ ਘਰ ਦੇ ਬਾਹਰ ਕਰਾ ਦਿਓ, ਜਦੋਂ ਕਿ ਲੋਕਾਂ ਦੇ ਟੈਕਸ ਦਾ ਪੈਸਾ ਹੈ, ਚਾਹੇ ਐਮਪੀ ਹੈ ਚਾਹੇ ਐਮਐਲਏ ਹੈ, ਲੋਕਾਂ ਦੇ ਟੈਕਸ ਦਾ ਪੈਸਾ ਕੱਟਿਆ ਹੋਇਆ, ਲੋਕ ਜਿੱਥੇ ਕਹਿਣਗੇ ਬੈਂਚ ਉੱਥੇ ਰੱਖੇ ਜਾਣਗੇ। ਕਿਸੇ ਦੀ ਮਰਜ਼ੀ ਦਾ ਨਾਲ ਨਹੀਂ ਵੀ ਜੇ ਕਾਂਗਰਸੀ ਕਹੂਗਾ ਮੇਰੇ ਬੈਂਚ ਮੇਰੇ ਘਰ ਦੇ ਬਾਹਰ ਰੱਖ ਦਿਓ, ਮੇਰੇ ਢਾਬੇ ਦੇ ਬਾਹਰ ਰੱਖ ਦਿਓ, ਮੇਰੇ ਹੋਟਲ ਦੇ, ਉਹ ਕੰਮ ਨਹੀਂ ਹੋਣਾ। ਇਹ ਪਹਿਲਾਂ ਵਾਲੇ ਕੰਮ ਨਹੀਂ ਹੈ। ਸਾਡਾ ਐਮਐਲਏ ਬੜਾ ਵਧੀਆ ਬੰਦਾ, ਠੀਕ ਹੈ ਨਾ। ਜਿਹੜੇ ਇਹ ਕਹਿੰਦਾ ਪੰਜਾਬ ਸਰਕਾਰ ਦੇ ਫੰਡ, ਤੁਸੀਂ ਥਾਂ ਥਾਂ ਤੇ ਜਾ ਕੇ ਦੇਖ ਸਕਦੇ ਹੋ, ਸਾਰਿਆਂ ਦੇ ਵਾਰਡਾਂ 'ਚ ਕੰਮ ਚੱਲ ਰਹੇ ਨੇ, ਵਧੀਆ ਉਦਘਾਟਨ ਹੋ ਰਿਹਾ। ਦੂਆ ਇਹ ਚੌਦਾਂ ਹਾਲ ਕਹਿੰਦਾ, ਚੌਦਾਂ ਟੈਂਡਰ ਹੋ ਕੇ ਮਸ਼ੀਨਾਂ ਤਿੰਨ ਲੱਗੀਆਂ ਹੋਈਆਂ, ਸਫਾਈ ਕਰਨ ਲਈ ਲੱਗੀਆਂ। ਜਿਹੜਾ ਬੰਦਾ ਤਿੰਨ ਸਾਲ ਤੋਂ ਇੱਥੇ ਹੈ ਹੀ ਨਹੀਂ, ਬੈਠਾ ਯੂਪੀ ਆ, ਉਹਨੂੰ ਇੱਥੇ ਦਾ ਕੀ ਪਤਾ ਹੋਣਾ?
ਤੇ ਬੈਂਚ ਸੀ, ਇਹ ਬੈਂਚ ਇੱਥੇ ਗੁਰਦੁਆਰਾ ਸਾਹਿਬ ਦੇ ਕੋਲ ਰੱਖੇ ਨੇ, ਇੱਥੇ ਨਾਰਾਜ਼ਗੀ ਹੈ ਗੁਰਦੁਆਰਾ ਸਾਹਿਬ ਸਾਨੂੰ।
ਕੋਈ ਇਤਰਾਜ਼ਗੀ ਨਹੀਂ। ਆ ਬੈਠੇ ਆ, ਆ ਲੋਕ, ਆ ਲੋਕ ਕਹਿ ਰਹੇ ਨੇ, ਆ ਬੈਠੇ ਨੇ, ਇਹ ਕਹਿ ਰਹੇ ਨੇ ਬੈਂਚ ਰੱਖੋ ਗੁਰਦੁਆਰਾ ਸਾਹਿਬ ਕੋਲ, ਅਸੀਂ ਰੱਖ ਰਹੇ ਹਾਂ।
ਤੁਸੀਂ ਮੇਰੀ ਗੱਲ ਸੁਣੋ, ਦਸ ਬੈਂਚ ਦਸ ਬੈਂਚ
ਆ ਬੈਠੇ ਨੇ, ਇਹ ਕਹਿੰਦੇ ਗੁਰਦੁਆਰਾ ਸਾਹਿਬ ਕੋਲ ਬੈਂਚ ਰਖਾ ਦਿਓ, ਅਸੀਂ ਰਖਾ ਦਿਓ।
ਪੁਲਿਸ ਕਿਉਂ ਬੁਲਾਈ ਗਈ?
ਪੁਲਿਸ, ਇਹ ਬੰਦਾ ਗਾਲਾਂ ਕੱਢ ਰਿਹਾ ਸੀ ਇਹਨਾਂ ਨੂੰ ਮਾਵਾਂ ਭੈਣਾਂ ਦੀਆਂ, ਪੁੱਛੋ
ਗਾਲਾਂ ਕੱਢੀਆਂ ਜਿਹਨੇ ਮਾਂ ਬੁਲਾ ਲਈ, ਉਹ ਗਲਤ ਬੋਲਦੀ ਹੈ ਜਨਾਨੀ ਨੂੰ ਅਸੀਂ ਕੁਝ ਕਹਿ ਨਹੀਂ ਸਕਦੇ ਹੈ, ਜਨਾਨੀ ਨੂੰ ਕੁਝ ਬੋਲ ਨਹੀਂ ਸਕਦੇ ਅਸੀਂ।
ਗਾਲਾਂ ਕੱਢਦਾ ਸੀ। ਅਸੀਂ ਅਸੀਂ ਅਮਨ ਤੇ ਸ਼ਾਂਤੀ ਨੂੰ ਪਸੰਦ ਕਰਦੇ ਆ।
ਜਿੱਥੇ ਆਲਰੇਡੀ ਪਹਿਲਾਂ ਬੈਂਚ ਪਏ ਆ, ਉੱਥੇ ਕਿਉਂ ਰੱਖੇ ਜਾਂਦੇ?
ਸਾਡੇ ਵਰਕਰਾਂ ਵੱਲੋਂ ਕੋਈ ਮਾੜਾ ਚੰਗਾ ਨਹੀਂ ਬੋਲਿਆ ਗਿਆ। ਇਹ ਬੰਦਾ ਗਾਲਾਂ ਕੱਢਦਾ ਸੀ ਇਹਨਾਂ ਨੂੰ, ਤਾਂ ਕਰਕੇ ਪ੍ਰਸ਼ਾਸਨ ਆਇਆ। ਸਾਡਾ ਕੋਈ ਇਹ ਨਹੀਂ ਹੈ ਅਸੀਂ ਲੜਾਈ ਝਗੜਾ ਕਰਨਾ। ਬੈਂਚ ਰੱਖੇ ਜਾਂਦੇ ਆ ਗੁਰਦੁਆਰੇ ਮੂਹਰੇ, ਮੰਦਿਰ ਮੂਹਰੇ, ਕਿਸੇ ਦੇ ਘਰ ਮੂਹਰੇ। ਲੋਕਾਂ ਦੇ ਟੈਕਸ ਦਾ ਪੈਸਾ, ਲੋਕਾਂ ਨੇ ਟੈਕਸ ਦਾ ਪੈਸਾ ਕੱਟ ਕੇ ਜੇ ਐਮਪੀ ਚੁਣਿਆ, ਐਮਪੀ ਗ੍ਰਾਂਟ ਤੋਂ ਐਮਪੀ ਨੇ ਕਿਸੇ ਨੇ ਪੱਲਿਓਂ ਨਹੀਂ ਦਿੱਤਾ।
ਠੀਕ ਹੈ ਨਾ? ਐਮਪੀ ਨੇ ਕਿਸੇ ਪੱਲਿਓਂ ਨਹੀਂ ਦਿੱਤਾ ਨਾ। ਇਹ ਬੰਦਾ ਤਿੰਨ ਸਾਲ ਦਾ ਇੱਥੇ ਵੜਿਆ, ਦੱਸ ਦੇਵੇ। ਇਹ ਤਾਂ ਯੂਪੀ ਫਿਰਦਾ, ਅੱਜ ਇਹਨੂੰ ਬੈਂਚ ਦੇਖ ਕੇ ਯਾਦ ਆ ਗਿਆ ਵੀ ਐਮਪੀ ਗ੍ਰਾਂਟ ਚੋਂ ਆਏ ਨੇ। ਆ ਲੋਕ ਬੈਠੇ ਨੇ, ਪੁੱਛ ਲਓ, ਘਰ ਦੇ ਬਾਹਰ ਪੁੱਛੋ ਕਿੰਨੇ ਕਿੰਨੇ ਬੈਂਚ ਰੱਖੇ ਹੋਏ ਨੇ, ਹੁਣ ਵੀ ਕਿੰਨੇ ਰਖਾਏ ਨੇ, ਪੁੱਛ ਲਓ। ਆ ਦੱਸੋ ਜੀ ਕਿੰਨੇ ਬੈਂਚ।
ਆਂਟੀ, ਕੀ ਨਾਮ ਹੈ ਤੁਹਾਡਾ?
ਮੇਰਾ ਕਮਲੇਸ਼ ਰਾਣੀ ਜੀ।
ਕਿਹੜੇ ਏਰੀਆ ਚ ਰਹਿੰਦੇ ਤੁਸੀਂ? ਕਿਹੜੇ ਵਾਰਡ?
ਆਹੀ ਨੌ ਨੰਬਰ ਗਲੀ ਦੇ ਸਾਹਮਣੇ।
ਲਾਲੀ ਆਪਣੇ ਘਰਾਂ ਦੇ ਮੂਹਰੇ ਆ ਰਖਾਈ ਬੈਂਚ ਰਖਾਈ ਜਾਂਦਾ।
ਨਹੀਂ ਜੀ ਨਹੀਂ, ਅਸੀਂ ਤਾਂ ਉਹ ਕੋਈ ਨਹੀਂ ਘਰ ਘਰ ਦੇ ਰਖਵਾਏ ਉਹਨਾਂ ਨੇ, ਸਾਡੇ ਬਾਹਰ ਰਖਵਾਉਂਦੇ ਨੇ। ਅਸੀਂ ਸਾਰੇ ਲੇਡੀਜ਼ ਇੱਥੇ ਹੋ ਕੇ ਸ਼ਾਮ ਨੂੰ ਬਹਿੰਦੇ, ਸਵੇਰੇ ਸ਼ਾਮ ਅਸੀਂ ਇੱਥੇ ਹੀ ਬਹਿੰਦੇ ਹਾਂ ਜੀ।
ਨਹੀਂ, ਉਹ ਦੋਸ਼ ਆ ਰਹੇ ਬੰਦੇ ਵੀ ਕਹਿੰਦੇ ਆਪਣੇ ਘਰ ਦੇ ਮੂਹਰੇ ਬੈਂਚ ਲਿਖਾ ਰਿਹਾ।
ਨਹੀਂ ਨਹੀਂ ਨਹੀਂ, ਕੋਈ ਘਰ ਦੇ ਅੰਦਰ ਨਹੀਂ ਰਖਵਾਏ ਹੈਗੇ ਉਹਨਾਂ ਨੇ। ਉਹ ਤਾਂ ਜਿਹੜਾ ਕੰਮ ਕਰਦੇ ਨੇ, ਇਹ ਪ੍ਰਧਾਨ ਬਣ ਜਾਂਦੇ ਨੇਗੇ ਆ ਕੇ ਮੂਹਰੇ, ਤੇ ਜਦੋਂ ਗਰਕੀਆਂ ਕਢਾਣਗੇ ਕਢਾਣਗੇ ਵੀਰ ਜੀ, ਤੇ ਆਪੇ ਪ੍ਰਧਾਨ ਬਣ ਜਾਂਦੇ ਨੇ ਮੂਹਰੇ ਹੋ ਕੇ ਜੀ।
ਆਪਣੇ ਘਰ ਦੇ ਮੂਹਰੇ ਹੀ ਬੈਂਚ ਰਖਾਈ ਜਾਂਦਾ।
ਨਹੀਂ ਜੀ, ਕੱਢ ਕੇ ਦਿਖਾਣ ਐਮਸੀ ਦੇ ਅੰਦਰੋਂ ਬੈਂਚ ਕੋਈ। ਜਿਹੜੇ ਟੁੱਟੇ ਵੇ ਆ ਸਗੋਂ ਉੱਥੇ ਵੀ ਨਹੀਂ ਰੱਖਣ ਦੇ ਰਹੇ ਹੈਗੇ। ਆ,
ਐਮਸੀ
ਕਿਹੜੀ ਪਾਰਟੀ ਵਾਲੇ ਨੇ?
ਪਤਾ ਨਹੀਂ ਜੀ, ਆਮ ਪਾਰਟੀ ਆ।
ਆਮ ਆਦਮੀ ਪਾਰਟੀ ਵਾਲੇ ਜੀ।
ਫਿਰ ਇਹ ਬੈਂਚਾਂ ਦਾ ਸਭ ਨੂੰ ਫਾਇਦਾ ਹੈ। ਆਂਦੇ ਜਾਂਦੇ ਕੋਈ ਵੀ ਥੱਕਿਆ ਵਾ, ਘੁੰਮਦਾ ਫਿਰਦਾ ਕੋਈ ਵੀ ਆ ਕੇ ਆਰਾਮ ਕਰ ਲੈਂਦਾ ਦੋ ਘੜੀ। ਚੀਜ਼ ਰੱਖੀ ਦਾ ਹਰ ਇੱਕ ਨੂੰ ਫਾਇਦਾ ਹੈ, ਇਕੱਲੇ ਲਾਲੀ ਨੂੰ ਨਹੀਂ ਫਾਇਦਾ, ਸਾਰੀ ਵਾਰਡ ਦੇ ਨੂੰ ਫਾਇਦਾ ਆਂਦੇ ਜਾਂਦਿਆਂ ਨੂੰ।
ਅਸੀਂ ਖੁਦ ਬਹਿੰਦੇ ਜੀ, ਸਵੇਰੇ ਸ਼ਾਮ ਬਹਿੰਦੇ ਲੇਡੀ ਸਾਰੀਆਂ ਹੋ ਕੇ
ਫਿਰ
ਨਹੀਂ, ਉਹ ਉਹਨਾਂ ਦੇ ਘਰ ਦੇ ਅੱਗੇ ਨਹੀਂ ਰੱਖੇ, ਕਿੱਥੇ ਬਾਹਰ?
ਜੀ।
ਨਹੀਂ ਜੀ, ਉਹਨਾਂ ਦੇ ਘਰ ਤਾਂ ਬਹੁਤ ਦੂਰ ਹੈ, ਉਹਨਾਂ ਦਾ ਘਰ ਤਾਂ ਬਹੁਤ ਦੂਰ ਹੈ।
ਨਹੀਂ ਨਹੀਂ ਨਹੀਂ
ਇੱਥੋਂ ਵੀ ਤਿੰਨ ਚਾਰ ਘਰ ਛੱਡ ਕੇ ਹੈ ਤੇ ਇੱਧਰ ਗਲੀ 'ਚ ਸਭ ਤੋਂ ਐਂਡ 'ਚ ਹੈ। ਲਾਲੀ ਦਾ ਤਾਂ ਇੱਥੇ ਹੈ ਹੀ ਨਹੀਂ।
ਉਹ ਕਹਿੰਦੇ ਬੇਵਜ੍ਹਾ ਇੱਥੇ ਰੱਖੇ ਨੇ ਤਾਂ ਤਾਂ ਚੱਕਣੇ ਸੀਗੇ।
ਨਹੀਂ ਜੀ ਨਹੀਂ, ਕੋਈ ਬੇਵਜਾਈ ਨਹੀਂ ਰੱਖਦੇ ਹੈਗੇ, ਐਵੇਂ ਨਹੀਂ ਉਹ ਕਰਦੇ।
ਨਹੀਂ ਜੀ, ਨਹੀਂ ਨਹੀਂ, ਕੋਈ ਬੇਵਜ੍ਹਾ ਨਹੀਂ ਹੈ। ਸਾਰੇ ਆਂਢੀ ਗੁਆਂਢੀ ਆ ਕੇ ਸਾਹਮਣੇ ਜਿਨ੍ਹਾਂ ਦੇ ਘਰ ਅੱਗੇ ਆ, ਸਾਰੇ ਬੈਠਦੇ ਆ, ਹੋਰ ਵੀ ਆਂਦੇ ਜਾਂਦੇ ਆ ਕੇ ਬੈਠਦੇ ਆ।